ਮੁਹਾਲੀ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿੱਚ ਆਂਗਣਵਾੜੀ ਯੂਨੀਅਨ ਵੱਲੋਂ ਸੂਬਾਈ ਮੀਤ ਪ੍ਰਧਾਨ ਗੁਰਦੀਪ ਕੌਰ ਦੀ ਅਗਵਾਈ ਹੇਠ ਪ੍ਰਦਰਸ਼ਨ ਕੀਤਾ ਗਿਆ। ਆਪਣੀਆਂ ਲਟਕਦੀਆਂ ਮੰਗਾਂ ਪੂਰੀਆਂ ਨਾ ਹੋਣ ਤੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਆਗੂਆਂ ਨੇ ਦੋਸ਼ ਲਾਇਆ ਕਿ ਚੋਣਾਂ ਤੋਂ ਪਹਿਲਾਂ ਮੁੱਖ ਮੰਤਰੀ ਮਾਨ ਵੱਲੋਂ ਕੀਤੇ ਗਏ ਵਾਅਦੇ ਪੂਰੇ ਨਹੀਂ ਹੋਏ, ਜਿਸ ਤਹਿਤ ਤਨਖਾਹ ਸਾਢੇ ਛੇ ਹਜ਼ਾਰ ਤੋਂ ਵਧਾ ਕੇ ਤੇਰਾਂ ਹਜ਼ਾਰ ਰੁਪਏ ਕਰਨ ਅਤੇ ਕੇਂਦਰ ਸਰਕਾਰ ਦੇ ਪੋਸ਼ਣ ਮਿਸ਼ਨ ਤਹਿਤ ਮੋਬਾਈਲ ਫੋਨ ਨਾ ਮੁਹੱਈਆ ਕਰਵਾਉਣਾ ਸ਼ਾਮਲ ਹੈ।
ਉਹ ਕਹਿੰਦੇ ਸੀ ਕਿ ਹਜ਼ਾਰ ਰੁਪਈਆ ਹਰ ਔਰਤ ਨੂੰ ਦਿਆ ਜਾਊਗਾ। ਪਹਿਲਾਂ ਤਾਂ ਉਹ ਆਪਣਾ ਵਾਅਦਾ ਪੂਰਾ ਕਰਨ। ਦੂਜਾ ਹੈਗਾ, ਚੋਣ ਮੈਨੀਫੈਸਟੋ 'ਚ ਲਿਖਿਆ ਸੀ ਕਿ ਆਂਗਣਵਾੜੀ ਵਰਕਰਾਂ ਨੂੰ ਦੁੱਗਣੀ ਮਾਨ ਭੱਤਾ ਕੀਤਾ ਜਾਊਗਾ। ਮੰਨ ਲਓ ਪੈਂਹਠ ਸੌ ਰੁਪਈਆ ਪੰਜਾਬ ਦੀ ਸਰਕਾਰ ਦਿੰਦੀ ਹੈ ਤਾਂ ਤੇਰਾਂ ਹਜ਼ਾਰ ਰੁਪਈਆ ਕਰਾਂਗੇ। ਜਿਹੜੀ ਹੁਣ ਤਨਖਾਹ ਸਾਨੂੰ ਪਹਿਲਾਂ ਮਿਲਦੀ ਸੀ, ਉਹ ਤਨਖਾਹ ਵੀ ਸਾਨੂੰ ਟਾਈਮ ਸਿਰ ਨਹੀਂ ਮਿਲ ਰਹੀ। ਸਾਡੇ ਹੁਣ ਵੀ ਬਿੱਲ ਖਜ਼ਾਨਿਆਂ ਵਿੱਚ ਪਏ ਹੈ ਔਰ ਖਜ਼ਾਨਾ ਅਫਸਰ ਨਾਲ ਮੈਂ ਪਰਸੋਂ ਗੱਲ ਕਰੀ, ਉਹ ਕਹਿੰਦੇ ਮੂੰਹ ਜ਼ਬਾਨੀ ਰੋਕ ਲੱਗੀ ਹੋਈ ਹੈ। ਹੁਣ ਜਾਂ ਤਾਂ ਲਿਖਤੀ ਰੋਕ ਤਾਂ ਨਹੀਂ ਲਾਂਦੇ ਵੀ ਲੋਕਾਂ ਨੂੰ ਪਤਾ ਨਾ ਲੱਗ ਜਾਵੇ, ਜਦੋਂ ਉੱਪਰ ਤੇ ਹੁਕਮ ਹੋਊਗਾ ਅਸੀਂ ਤਨਖਾਹ ਪਾ ਦਾਂਗੇ। ਸੈਂਟਰ ਸਰਕਾਰ ਦਾ ਮਾਨ ਭੱਤਾ ਮਾਰਚ ਤੱਕ ਮਿਲਿਆ ਹੋਇਆ ਹੈ, ਅਪ੍ਰੈਲ, ਮਈ, ਜੂਨ, ਜੁਲਾਈ, ਛੇ ਮਹੀਨੇ ਆ ਗਏ। ਸਾਡੀ ਵਰਕਰਾਂ ਨੂੰ ਪੈਂਹਠ ਸੌ ਰੁਪਏ ਪਰ ਗੁਜ਼ਾਰਾ ਕਰਨਾ ਪੈ ਰਿਹਾ, ਜੋ ਅੱਜ ਦੀ ਮਹਿੰਗਾਈ 'ਚ ਬਹੁਤ ਔਖਾ ਹੈ।
ਇਸ ਦੌਰਾਨ ਮੁਹਾਲੀ ਰੁਜ਼ਗਾਰ ਵਿਭਾਗ ਦੇ ਡਿਪਟੀ ਡਾਇਰੈਕਟਰ ਨੇ ਉਹਨਾਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ। ਡਿਪਟੀ ਕਮਿਸ਼ਨਰ ਕੋਮਲ ਮਿੱਤਲ ਨੇ ਵੀ ਉਹਨਾਂ ਦੀਆਂ ਸਮੱਸਿਆਵਾਂ ਹੱਲ ਕਰਨ ਦਾ ਵਾਅਦਾ ਕੀਤਾ।
ਕਮਿਸ਼ਨਰ ਮੈਮ ਨੂੰ ਮਿਲਣਾ ਚਾਹੁੰਦੇ ਨੇ ਤੇ ਜ਼ਿਲ੍ਹਾ ਪ੍ਰੋਗਰਾਮ ਆਫੀਸਰ ਨੂੰ ਮਿਲਣਾ ਚਾਹੁੰਦੇ ਨੇ। ਮੈਮ ਨਾਲ ਗੱਲ ਹਤੇ ਨਹੀਂ ਹੋ ਸਕੀ because ਉਹ ਆਪ ਤੋਂ ਸੀਨੀਅਰ ਅਧਿਕਾਰੀਆਂ ਦੇ ਨਾਲ ਮੀਟਿੰਗ ਦੇ ਵਿੱਚ ਨੇਗੇ, ਪਰ ਜਦੋਂ ਹੀ ਮੀਟਿੰਗ ਖਤਮ ਹੁੰਦੀ ਹੈ, ਇਹਨਾਂ ਦੀਆਂ ਜਿਹੜੀਆਂ ਮੰਗਾਂ ਨੂੰ ਸੁਣਿਆ ਜਾਊਗਾ ਤੇ ਐਡਰੈਸ ਕੀ ਮੰਗਾਂ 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 ਕੀ ਨੇ ਸਰ?
ਸਰ, ਇਹਨਾਂ ਦੇ ਕੀ ਕੋਈ ਡਿਮਾਂਡ ਆ ਕੁਛ ਹੈ ਖਾਸ?
ਇਹਨਾਂ ਦੀਆਂ ਡਿਮਾਂਡ ਸੀ ਛੋਟੀਆਂ ਛੋਟੀਆਂ ਨੇਗੇ। ਇਹਨਾਂ ਨੂੰ ਫੇਸ਼ੀਅਲ ਰਿਪੋਰਟਿੰਗ ਸਿਸਟਮ ਵਾਸਤੇ ਕੀਤਾ ਜਾ ਰਿਹਾ। ਕਹਿ ਰਹੇ ਵੀ ਸਾਡੇ ਕੋਲੇ ਮੋਬਾਈਲ ਫੋਨ ਨਹੀਂ ਹੈਗੇ, ਅਸੀਂ ਪਿੰਡਾਂ ਚੋਂ ਆਗੇ ਤੇ ਅਸੀਂ ਗਰੀਬ ਆ, ਨਵਾਂ ਫੋਨ ਵੀ ਨਹੀਂ ਲੈ ਸਕਦੇ, ਡਾਟਾ ਵੀ ਵੀ ਮਤਲਬ ਇੰਨੀ ਲਗਜ਼ਰੀ ਹੈ ਨਹੀਂ ਕਿ ਸਾਡੇ ਕੋਲ ਕਿ ਪੈਸਾ ਇੰਨਾ ਹੋਵੇ। ਐਂਡ ਇਹ ਇਹਨਾਂ ਦਾ ਕਹਿਣ ਦੇ ਮੁਤਾਬਕ ਕਿ ਪਹਿਲਾਂ ਕੋਈ ਸਰਕਾਰ ਵੱਲੋਂ ਫੰਡਸ ਵੀ ਆਏ ਹੋਏ ਨੇ, ਵੀ ਉਹ ਫੰਡਸ ਰਿਲੀਜ਼ ਕੀਤੇ ਜਾਣ।